ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਸਿੱਖਿਆ ਮੰਤਰੀ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਸਿੱਖਿਆ ਮੰਤਰੀ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਮੁੱਖ ਮੰਤਰੀ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਮੁੱਖ ਮੰਤਰੀ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। 40 ਅਧਿਆਪਕਾਂ ਨੂੰ ਬਦਲੀ ਦਾ ਮੌਕਾ ਦਿਓ। ਮੌਕਾ ਦਿਓ, ਮੌਕਾ ਦਿਓ। ਬਦਲੀ ਦਾ ਵਿਸ਼ੇਸ਼ ਮੌਕਾ ਦਿਓ। ਮੌਕਾ ਦਿਓ, ਮੌਕਾ ਦਿਓ। ਹਾਂਜੀ, ਸਤਿਕਾਰਯੋਗ ਸਾਥੀਓ, ਗੱਲ ਚੱਲ ਰਹੀ ਹੈ ਅਧਿਆਪਕ ਮੰਗਾਂ ਮਸਲਿਆਂ ਬਾਰੇ, ਬਦਲੀਆਂ ਬਾਰੇ, ਪਰ ਇਹ ਇੱਕ ਇੰਨੀ ਨਿਕੰਮੀ ਤੇ ਨਿਖੇਧ ਸਰਕਾਰ ਹੈ ਕਿ ਛੋਟੀਆਂ-ਛੋਟੀਆਂ ਗੱਲਾਂ ਨੂੰ ਲੈ ਕੇ ਅਧਿਆਪਕਾਂ ਨੂੰ ਧਰਨੇ ਮੁਜ਼ਾਹਰੇ ਕਰਨ ਤੇ ਮਜਬੂਰ ਕੀਤਾ ਜਾ ਰਿਹਾ ਹੈ। ਇਸ ਤੋਂ ਪਹਿਲਾਂ ਜਦੋਂ ਸਰਕਾਰ ਸੱਤਾ ਵਿੱਚ ਨਹੀਂ ਆਈ ਸੀ ਤਾਂ ਉਹੀ ਮੁੱਖ ਮੰਤਰੀ, ਉਹੀ ਭਗਵੰਤ ਮਾਨ ਕਹਿੰਦਾ ਹੁੰਦਾ ਸੀ ਕਿ ਕਿਸੇ ਨੂੰ ਧਰਨੇ ਲਾਉਣ ਦੀ ਲੋੜ ਨਹੀਂ ਪੈਣੀ, ਕੋਈ ਚੁੰਨੀਆਂ ਨਹੀਂ ਰੁਲਦੀਆਂ, ਕੋਈ ਪੱਗ ਨਹੀਂ ਰੁਲੂਗੀ, ਕੋਈ ਅਧਿਆਪਕ ਟੈਂਕੀ ਤੇ ਨਹੀਂ ਰਹੂਗਾ, ਕਿਸੇ ਨੂੰ ਸੜਕਾਂ ਤੇ ਬੈਠਣ ਦੀ ਲੋੜ ਨਹੀਂ ਪਊਗੀ। ਪਰ ਅੱਜ ਅਸੀਂ ਦੇਖ ਰਹੇ ਹਾਂ ਕਿ ਵੱਡੀਆਂ ਮੰਗਾਂ ਤਾਂ ਬਹੁਤ ਦੂਰ ਦੀਆਂ ਗੱਲਾਂ ਨੇ, ਛੋਟੀ ਛੋਟੀ ਮੰਗ ਜਿਹੜੀ ਬਿਲਕੁਲ ਜਾਇਜ਼ ਹੈਗੀ, ਇਹ ਕੋਈ ਕਿੱਡੀ ਕੁ ਵੱਡੀ ਮੰਗ ਹੈ, ਕੋਈ ਆਰਥਿਕ ਬੋਝ ਨਹੀਂ ਹੈਗਾ। ਤੇ ਇਸ ਤੋਂ ਪਹਿਲਾਂ ਵੀ ਮੌਕਾ ਮਿਲਦਾ ਰਿਹਾ ਹੈ। ਜੇ ਅੱਜ ਤੋਂ 2 ਸਾਲ ਪਹਿਲਾਂ, 3 ਸਾਲ ਪਹਿਲਾਂ ਲਾਈਏ, ਇਹੀ ਸਰਕਾਰ ਹੈ, ਉਹ ਮੌਕਾ ਦਿੰਦੀ ਰਹੀ ਹੈ। ਤੇ ਹੁਣ ਕੀ ਹੋ ਗਿਆ? ਹੁਣ ਕਿਹੜਾ ਸਰਕਾਰ ਬਦਲ ਗਈ ਵੀ ਹੋਰ ਸਰਕਾਰ ਆ ਗਈ ਜਾਂ ਕੋਈ ਹੋਰ ਕੋਈ ਸਿੱਖਿਆ ਅਦਾਰਾ ਕੋਈ ਹੋਰ ਬਣ ਗਿਆ ਜਾਂ ਕੋਈ ਹੋਰ ਨਵਾਂ ਕੋਈ ਸੂਬਾ ਬਣ ਗਿਆ? ਉਹੀ ਸਰਕਾਰ ਹੈ, ਉਹੀ ਗੱਲ ਹੈ, ਉਹੀ ਬਾਤ ਹੈ। ਤੇ ਵਾਰ-ਵਾਰ ਜਦੋਂ ਅਸੀਂ ਗੱਲ ਰੱਖਦੇ ਹਾਂ ਉਹਨਾਂ ਕੋਲੇ ਵੀ ਸਾਨੂੰ ਬਦਲੀ ਦਾ ਵਿਸ਼ੇਸ਼ ਮੌਕਾ ਦਿੱਤਾ ਜਾਵੇ, ਤਾਂ ਸਿੱਖਿਆ ਮੰਤਰੀ ਗੱਲ ਵੀ ਕਹਿ ਦਿੰਦਾ ਵੀ ਹਾਂ, ਤੁਹਾਨੂੰ ਦਿੱਤਾ ਜਾਊਗਾ। ਸਾਡੀ ਵੀ ਮੀਟਿੰਗ ਹੋਈ ਸੀ ਸਿੱਖਿਆ ਮੰਤਰੀ ਨਾਲ, ਜਾਂ ਉਸ ਤੋਂ ਪਹਿਲਾਂ ਡੀਪੀਆਈ ਨਾਲ ਮੀਟਿੰਗ ਹੋਈ ਸੀ, ਤਾਂ ਉਹਦੇ ਵਿੱਚ ਵੀ ਉਹਨਾਂ ਨੇ ਇਹ ਭਰੋਸਾ ਦਿੱਤਾ ਸੀਗਾ ਵੀ ਇਹਨਾਂ ਵਿਸ਼ੇਸ਼ ਕਾਡਰ ਜਿਹੜੇ ਹੈਗੇ ਇਹਨਾਂ ਨੂੰ ਮੌਕਾ ਦਿੱਤਾ ਜਾਊਗਾ। ਪਰ ਉਹੀ ਗੱਲ ਹੈ ਕਿ ਬਾਅਦ ਦੇ ਵਿੱਚ ਕਹਿ ਦਿੰਦੇ ਨੇ, ਬਾਅਦ ਚ ਮੁੱਕਰ ਜਾਂਦੇ ਨੇ ਵੀ ਹਾਂਜੀ ਸਿੱਖਿਆ ਮੰਤਰੀ ਕੋਲ ਫਾਈਲ ਹੈ ਜਾਂ ਉੱਤੋਂ ਇਹਨਾਂ ਨੇ ਦਿੱਲੀ ਵਾਲੇ ਲਾਏ ਹੋਏ ਨੇ, ਕਿਉਂਕਿ ਆਪ ਨਹੀਂ ਸਰਕਾਰ ਚਲਾ ਰਹੇ।